ਅਕਾਲ ਦੋਸਤੋ, ਅੱਜ ਬਣਾਵਾਂਗੇ ਆਲੂ ਮਟਰ। ਆਹ ਦੇਖੋ ਦੋਸਤੋ, ਇਸ ਵਿੱਚ ਆਲੂ ਨਹੀਂ, ਸੌਰੀ, ਪਿਆਜ਼, ਲਸਣ, ਅਦਰਕ, ਹਰੀ ਮਿਰਚ, ਕਾਲੀਆਂ ਮਿਰਚਾਂ, ਲੌਂਗ, ਇਲਾਇਚੀ, ਬੜੀ ਇਲਾਇਚੀ, ਤੇਜ਼ ਪੱਤਾ ਭੁੰਨ ਰਹੇ ਹਾਂ। ਹੁਣ ਪਾਵਾਂਗੇ ਹਲਦੀ, ਦੋ ਚਮਚ ਪਾਤੇ।
ਲਾਲ ਮਿਰਚ।
ਠਹਿਰ, ਲਾਲ ਮਿਰਚੀ ਪਾਤੀ। ਇਹ ਮਸਾਲਾ ਜਦ ਤੱਕ ਭੁੰਨਣਾ, ਜਦ ਤੱਕ ਮਸਾਲੇ ਤੇ ਐਨ ਖੁਸ਼ਬੂ ਨਾ ਆਉਣ ਲੱਗ ਜਾਵੇ। ਨਮਕ ਪਾਤਾ। ਦੇਖੋ, ਹੁਣ ਮਿੱਠੀ ਮਿੱਠੀ ਖੁਸ਼ਬੂ ਆਉਣ ਲੱਗ ਗਈ। ਦਿਲ ਕਰਦਾ ਆਲੂ ਮਟਰ ਬਾਅਦ ਚ ਖਾਈਏ, ਪਹਿਲਾਂ ਤੜਕਾ ਹੀ ਖਾ ਲਈਏ। ਪਾਤੇ ਦੋ ਚਮਚ ਅਸੀਂ ਗਰਮ ਮਸਾਲਾ। ਆਹ ਮਸਾਲਾ ਹੁਣ ਪੂਰੀ ਤਰ੍ਹਾਂ ਭੁੱਜ ਗਿਆ। ਹੁਣ ਸਭ ਤੋਂ ਪਹਿਲਾਂ ਪਾਵਾਂਗੇ ਆਲੂ, ਥੋੜੇ ਜਿਹੇ ਮਿਲਾ ਲੈਣੇ ਆ ਚੰਗੀ ਤਰ੍ਹਾਂ ਨਾਲ।
ਪਨੀਰ ਕਿਤੇ ਡਾਲਣਾ ਵਾ?
ਪਨੀਰ ਨਹੀਂ ਹੈ।
ਆਏਗਾ।
ਹੁਣ ਇਹ ਮਟਰ ਪਾਤੇ, ਹੁਣ ਚੰਗੀ ਤਰ੍ਹਾਂ ਨਾਲ ਇਹਨੂੰ ਰਲਾ ਲੈਣਾ, ਭੁੰਨ ਲੈਣਾ ਜਰਾ ਕੁ।
ਹਾਂ।
ਇਹ ਬਣਾ ਰਹੇ ਆ ਜੀ, ਦੇਖੋ, ਇਹ ਕਰ ਰਿਹਾ ਸਾਰੀ ਮਿਹਨਤ। ਜੇ ਮੇਰੇ ਆਲੂ ਮਟਰ ਸਵਾਦ ਲੱਗੇ ਤਾਂ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਤੁਹਾਡਾ ਇੱਕ ਲਾਈਕ, ਸ਼ੇਅਰ, ਕਮੈਂਟ ਮੇਰੀ ਤਕਦੀਰ ਬਦਲ ਸਕਦਾ ਹੈ। ਲਓ ਜੀ, ਹੁਣ ਪਾਣੀ ਪਾ ਪਾਤਾ ਅਸੀਂ। ਲਾਈਕ ਜ਼ਰੂਰ ਕਰਨਾ, ਕਮੈਂਟ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ। ਮਿਹਨਤ ਤਾਂ ਇਹਨਾਂ ਨੇ ਕੀਤੀ ਹੈ, ਅਸੀਂ ਤਾਂ ਰੋਟੀਆਂ ਖਾਣੀਆਂ ਹੀ ਆ ਤੇ ਕਾਇਮ ਮੈਂ ਤਾਂ ਵੀਡੀਓ ਬਣਾ ਰਿਹਾ ਸਿਰਫ। ਹੁਣ ਇਹਦੇ ਉੱਪਰ ਢੱਕਣ ਲਾ ਕੇ ਰੱਖ ਦਿਆਂਗੇ ਐਦਾਂ, ਥੋੜੀ ਦੇਰ ਵਾਸਤੇ ਇਹਨੂੰ ਉਬਲਣ ਦੇਵਾਂਗੇ, ਫਿਰ ਥੋੜੀ ਦੇਰ ਬਾਅਦ ਦੇਖਾਂਗੇ। ਲਓ ਜੀ, ਸਬਜ਼ੀ ਨੂੰ ਉਬਾਲਾ ਆ ਗਿਆ, ਸਬਜ਼ੀ ਲਗਭਗ ਤਿਆਰ ਹੈ। ਹੁਣ ਭਾਂਡੇ 'ਚ ਪਾਵਾਂਗੇ। ਭੋਜਨ ਤਿਆਰ ਹੈ ਜੀ। ਭੋਜਨ ਤੋਂ ਬਾਅਦ ਭਜਨ ਵੀ ਜ਼ਰੂਰੀ ਹੈ। फिर धूप बत्ती जोत लगाने के बाद प्रसाद का भोग तैंतीस करोड़ देवी देवताओं को लगाकर भजन के बाद भोजन शुरू किया जाएगा। शास- शास्त्रों में बताया है, ਦੱਸਿਆ है कि पहले आद गणेश मनाया करो, फिर प्रभु जी के गुण गाया करो।